ਓ ਭਰਾਵਾ, ਜਵਾਨ ਆ ਪੱਠ।
ਯਾਰ ਐ ਨਹੀਂ ਬਣਨੀ।
ਹਾਂ, ਐ ਥੋੜੀ ਹੁਣ ਬੱਕਰੀਆਂ ਯਾਰ ਬਾਈ ਕੁਆਲਿਟੀ ਵਾਲੀਆਂ। ਬੂਥੜ ਵੇ ਕਿੱਡਾ ਪਿਆ ਬਾਈ, ਲੈਣ ਬਾਡੀ ਦੀ ਵੇਖ ਤੂੰ।
ਉਹ 12 ਵਾਲੀ ਤਾਂ ਆਪਣੀ ਪੱਕੀ ਆ, ਲੈ ਲਈ।
ਉਹ
ਦਿੰਦੇ ਨਹੀਂ। ਓ ਯਾਰ, ਪੱਕੇ ਰੁਪਈਏ ਦੱਸ ਦੇ।
ਬਾਈ, ਹੁਣ 17 ਦੀ ਮੈਂ ਕਿਵੇਂ ਦੇ ਦਿਆਂ ਯਾਰ ਇਹਨਾਂ ਨੂੰ? ਤੂੰ ਵੀ ਸਿਆਣਾ।
ਮੈਂ ਤਾਂ 16 ਲਾਇਆ।
ਹਾਂ, ਚੱਲ 16 ਦੀ ਰੱਖ ਲਾ।
ਯਾਰ, ਪੱਕਾ ਮੁੱਲ ਲਾਓ।
16-17 ਹਜ਼ਾਰ ਦੀਆਂ ਬੱਕਰੀਆਂ ਬਾਈ ਯਾਰ।
500 ਬਾਈ।
500 ਹਜ਼ਾਰਾਂ ਨਾਲ ਨਹੀਂ ਹੋਣੀ, ਵੱਡੀਆਂ ਛਾਲਾਂ ਮਾਰਨੀਆਂ ਪੈਣਗੀਆਂ ਬਾਈ ਇਹਦੇ।
17,000 ਦੀ ਦੇ।
ਨਹੀਂ, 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 ਨਹੀਂ। ਹਾਂ, ਕੋਈ ਨਹੀਂ, ਹੋਰ ਵੇਖ ਲਓ ਤੁਸੀਂ, ਹੋਰ ਵੇਖ ਲਓ, ਕੋਈ ਨਹੀਂ। ਐ ਨਾ ਬਾਈ, ਐਡੀ ਲੈਣ ਬਾਡੀ ਦੀ ਬੱਕਰੀ ਹੁਣ ਤਾਂ ਤੈਨੂੰ ਦੱਸਿਆ 50 ਕਿਲੋ ਤੋਂ ਵੇਟ ਦੇ ਹਿਸਾਬ ਨਾਲ ਹੀ ਹੈ। ਹਾਂ।
ਗੱਭਣ ਤਾਂ ਹੈਗੀ ਆ ਵੀ।
ਹਾਂ। ਐਡੀਆਂ ਲੈਣ ਬਾਡੀ ਵਾਲੀਆਂ ਬੱਕਰੀਆਂ ਬਾਈ, ਤੁਸੀਂ ਲੈਂਦੇ ਵੀ ਚੰਗੀਆਂ, ਕੁਆਲਿਟੀ ਵਾਲੀਆਂ ਬੱਕਰੀਆਂ ਫੜੀ ਜਾਂਦੇ ਹੋ ਯਾਰ। ਹਾਂ।
ਫੜਨਗੇ ਤਾਂ ਕੁਆਲਿਟੀ ਦੇ ਵਾਲੇ ਨੇ ਰੁਪਈਏ ਦਿੰਦੇ ਨੇ।
ਬਾਈ, ਰੁਪਈਏ ਤੇ ਫਿਰ 17,000 ਦੀ ਬੱਕਰੀ ਨਾ ਸੂਵੇ ਯਾਰ।
ਫਿਰ ਅੱਜੇ ਕਿਹੜਾ ਸੂ ਪਈ?
ਕਿੰਨੇ ਮਹੀਨੇ ਦੀ ਗੱਭਣ ਹੈ?
ਗੱਭਣ ਗੁੱਭਣ ਬਾਈ, ਆਪਾਂ ਤੈਨੂੰ ਥੋੜੇ ਥੋੜੇ ਚਿਰ ਦੀਆਂ ਲੱਗੀਆਂ ਐ।
3 ਮਹੀਨਿਆਂ ਤੋਂ ਉੱਤੇ ਹੈ।
ਕੱਚਾ ਪੱਕਾ ਹੀ ਚੱਲ ਆ।
ਕੱਚਾ ਪੱਕੇ ਦਾ ਹੀ ਆਖੀ ਜਾਂਦੇ ਤੈਨੂੰ ਕਿ ਚੈੱਕ ਕਰ ਲਾ ਤੂੰ।
ਨਾ, ਆ ਜਾ, ਆ ਜਾ।
ਉਹ ਲਾ ਦਿੰਦੇ ਮੁੱਲ ਕੁਛ।
ਚੱਲ ਕੋਈ ਨਹੀਂ, ਕੋਈ ਨਹੀਂ ਬਾਈ, ਐ ਵੱਡੀਆਂ ਨੇ ਬੱਕਰੀਆਂ ਕਿੱਥੋਂ। ਨਹੀਂ ਬਾਈ, ਕੋਈ ਗੱਲ ਨਹੀਂ।
18 ਦੀ ਦਿੰਨੇ?
ਉਹ ਨਹੀਂ ਬਾਈ।
ਤੇਰੇ ਮੈਂ ਮੁੱਲ ਲਾਤਾ।
ਉਹ ਲਾਈ ਚੱਲ, ਤੈਨੂੰ ਪਤਾ ਬੱਕਰੀ ਜਿੰਨੇ ਦੀ ਹੈਗੀ। ਬੱਕਰੀ ਲੈ ਕੇ ਜਾਣੀ ਆ, 22,000 ਦੀ ਬੱਕਰੀ ਦੇਊਂਗਾ ਬਾਈ। ਹੁਣ ਸਿੱਧੀ ਗੱਲ, ਮੈਂ ਵੀ ਛੋਟਾ ਫਿਰ ਪੂਰੀ।
18.5 ਦੇ।
ਉਹ ਨਹੀਂ, ਨਹੀਂ, 500-500 ਨਹੀਂ ਮੈਂ ਕਰਦਾ ਯਾਰ, ਐ ਨਹੀਂ।
ਉਰੇ ਖੜ।
ਹਾਂ, ਐ ਭੱਜਦਾ ਤੂੰ ਜਿਵੇਂ ਮੈਂ ਚੋਰੀ ਦੇ ਲਿਆਇਆ ਹੁੰਦਾ ਯਾਰ।
ਖੜ ਜਾ ਕੇ।
ਹਾਂ, ਚੋਰੀ ਦੇ ਲਿਆਇਆ ਹੁੰਦਾ ਜਿਵੇਂ ਮੈਂ। ਹਾਂ, ਉਹ ਬਾਈ ਨਹੀਂ, ਐ ਤੇਰੇ ਕਹਿਣ ਨਾਲ ਨਹੀਂ ਹੋਣਾ।
ਲਿਖਾਈ ਇਹ ਤੋਂ ਕਰਾਉਂਗਾ ਮੈਂ।
ਹਾਂ, ਲਿਖਾਈ ਲਖੂਈ ਨਹੀਂ ਕਰਨੀ ਮੈਂ।
100 ਰੁਪਏ ਲਿਖਾਈ ਲੱਗ ਜਾਣੀ ਹੈ।
ਤੂੰ ਕਰਾ ਦੀਂ ਲਿਖਾਈ ਵੀ, ਕੋਈ ਨਹੀਂ। ਮੈਨੂੰ 100 ਰੁਪਏ ਸਹਾਈ ਹੈ, ਵਪਾਰੀ ਨੂੰ ਤਾਂ 100 ਹੀ ਸਹਾਈ ਹੁੰਦਾ।
ਕੋਈ 22 ਨਹੀਂ ਮਿਲਦੇ, 23 ਨਹੀਂ ਮਿਲਦੇ, ਬੱਕਰੀ ਵੇਚਤੀ ਬਸ।
ਮੈਨੂੰ ਪਤਾ ਤੂੰ ਯਾਰ ਪੱਕੇ ਰੁਪਏ ਲਾ ਕੇ ਵੇਚ ਬੱਕਰੀ।
18.5 ਤੋਂ ਉੱਤੇ ਆਪਾਂ ਨੇ 1 ਰੁਪਿਆ।
ਹਾਂ ਬਾਈ, ਐ ਆੜੀ ਨਾਲ ਸੌਦਾ ਨਹੀਂ ਹੁੰਦਾ।
ਮੈਂ ਵੀ ਬੇਇੱਜ਼ਤੀ ਕਰਾਵਾਂ ਮੇਰੀ, ਮੈਂ ਸੌਦਾ ਕਰ ਲਾਂ।
ਨਹੀਂ ਬਾਈ, ਫਿਰ ਐ ਥੋੜੀ ਹੁੰਦਾ।
ਕੀ ਫਾਇਦਾ ਕਿਉਂ ਵੀ? ਨਹੀਂ, ਨੌ ਤੇ ਚਵਾਰਾ।
ਨਹੀਂ, ਨਹੀਂ, ਰਹਿਣ ਦੇ, ਉਹਨੂੰ ਧੱਕਾ ਲੱਗਦਾ ਬਾਈ।
ਨੌ ਤੇ ਚਵਾਰਾ ਹੈ।
ਹਾਂ। ਹੋਰ ਯਾਰ, ਚੰਗੀ ਚੀਜ਼ ਬਾਈ ਯਾਰ, ਹੁਣ 500 ਹਜ਼ਾਰਾਂ ਪਿੱਛੇ ਬੱਕਰੀ ਤੇਜ਼।
ਛੱਡ ਦਿਆਂ ਫਿਰ?
ਛੱਡ ਦੇ।
ਨਹੀਂ, ਮੈਂ ਤਾਂ ਹੁਣ ਆਂਦਾ ਮਾੜਾ ਮੋਟਾ ਹੀ।
100, 100, ਵਾਸਤੇ ਨਹੀਂ ਛੱਡਦੇ।
ਚੂਰਾ ਪੂਰਾ। ਚੂਰਾ ਪੂਰਾ 100 ਨਾਲ ਨਹੀਂ ਗੱਲ ਬਣਨੀ, ਪੂਰਾ ਕਰ।
ਉਹ ਬਾਈ, ਪੱਕੇ ਰੁਪਏ ਲਾ, 100।
ਓਏ, ਲੱਗ ਗਏ ਪੱਕੇ।
ਹਾਂ, ਪੱਕੇ ਲਾ।
ਤੂੰ ਵੀ ਉਹੀ ਲਵਾਈਆਂ ਨੇ ਜੱਕੇ।
ਮੈਂ ਚੱਕੇ ਲਵਾ ਬੱਜਾ ਬਸ, ਬੜਾ ਧੱਕਾ।
19,000 ਦੀ ਹੋ ਗਈ।
ਉਹ 500 ਨਾਲ ਉਹੀ ਗੱਲ ਯਾਰ।
ਫੜ, ਨਿਬੜ ਗਈ ਬਾਤ, ਨਿਬੜ ਗਈ।
ਮਣਕਾ ਉਹ ਚੀਜ਼ ਵੇਖ ਲੈ, ਚੱਲ ਆਪਾਂ ਤੋਂ ਛੱਡਤੀ, ਕੋਈ ਗੱਲ ਨਹੀਂ। ਉਹ ਛੋਟੀ।
ਕਿਹੜੀ?
ਉਹ ਜਿਹੜੀ 12 ਦੀ ਕਰਕੇ, ਚੱਲ ਕੋਈ ਗੱਲ
ਨਹੀਂ। ਚੰਗੀ ਸੀ ਉਹ। ਓਏ, ਇੰਨੇ ਚ ਕੌਣ ਦਿੰਦਾ?
ਚੱਲ ਕੋਈ ਨਹੀਂ।
ਯਾਰ, ਲਿਖਾਈ ਵਾਲਾ ਤੂੰ 300 ਕਿਵੇਂ ਲਾਤੇ ਯਾਰ?
ਮੈਨੂੰ ਨਹੀਂ ਪਤਾ ਕਿਹਨੇ
ਸਾਡਾ ਨਹੀਂ ਲੱਗਿਆ ਬਾਈ, ਅਸੀਂ ਤਾਂ ਆਪਦੀ ਕਰਾ ਕੇ ਆਏ ਆ।
ਨਾਲ ਵਾਲੇ ਤਿੰਨ ਲਈਆਂ ਇਕੱਠੀਆਂ।
ਅਸੀਂ ਤੇ ਤੁਹਾਡੀ ਵੀ ਅਸੀਂ ਕਰਾਈ ਆ।
ਪਹਿਲਾਂ ਜਿਹੜੀ ਕਰਾਈ ਹੈ ਨਾ।
ਹਾਂ, ਅਸੀਂ ਕਰਵਾਈ ਆ ਉਹ ਤਾਂ।
ਉਹ ਉਹਨਾਂ ਨੂੰ ਪੁੱਛਦੇ ਆ ਆਪਾਂ, ਪੁੱਛਦੇ ਆ ਰਾਮੂ ਨੂੰ।
ਹਾਂ, ਕੋਈ ਨੀ। ਉਹ ਕਹਿੰਦਾ ਸੀ ਨਾ ਲਿਖਾਈ ਮੈਂ ਕਰਾ ਕੇ ਦਿਆਂਗਾ।
ਹਾਂ,
300 ਦੇ ਕੇ 300 ਦੇ ਉਹਨੂੰ ਕਹਿੰਦੇ ਲਿਖਾਈ ਤੇਰੀ ਆ।
ਤੈਂ ਨਹੀਂ ਦੇਣੇ ਤੇ ਉਹਨੂੰ ਕਹਿਣਾ ਸੀ ਤੂੰ ਦੇ। ਚੱਲ ਪੁੱਛਦੇ ਆ ਆਪਾਂ,
ਗੱਲ ਹੋਈ ਵੀ ਵੀਡੀਓ ਬਣੀ ਪਈ ਹੈ।
ਉਹ ਤੇਰੇ ਨਾਲ ਚੱਲੂ ਮੈਂ, ਕੋਈ ਨਾ।
ਕੋਈ ਨੀ, ਆ ਕਰਕੇ ਉੱਥੇ ਹੀ ਚੱਲਨੇ ਪਹਿਲੇ।
ਹਾਂ, ਉਹ ਨਿਬੇੜ ਲਓ, ਕੋਈ ਨਹੀਂ, ਆਪਦਾ ਮਾਲ ਦੀ ਕੋਈ ਚੱਕਰ ਨਹੀਂ। ਹਜ਼ਾਰ ਹਜ਼ਾਰ ਕਰਕੇ ਗਿਣਾਈ ਬਾਈ।
ਆ ਚਿੱਟੀ ਵੇਖੀ।
ਦੇਖ ਲਓ ਭਾਈ ਸ਼ੇਰੀ।
1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19।
5, 19,000।
ਉਹਨਾਂ ਨਿਬੇੜਾ ਹੋਵੇ ਫਿਰ ਪਰਚੀ ਕਰਵਾ ਲਿਆ, ਕੋਈ ਨਹੀਂ।
ਕੌਣ ਬਾਅਦ ਚ ਕਰਵਾ ਲਾਂ ਕਿੰਨੀ ਆ ਉਹ
ਹਾਂ,
ਪਰਚੀ ਤੂੰ ਕਰਾ ਦੇਂਗਾ?
ਤਾਂ ਕੋਈ।
ਨਹੀਂ ਨਹੀਂ, ਅੱਡੋ ਅੱਡਾ ਪਰਚੀ ਜਿਹੜੀ ਵੀਡੀਓ ਤੇ ਬਣੀ
ਬਾਈ ਪਰਚੀ ਤਾਂ ਯਾਰ ਤੂੰ ਹੀ ਕਰਾਏਂਗਾ ਯਾਰ।
ਨਾ ਪਰਚੀ ਨਹੀਂ ਕਰਾਉਣੀ, ਮੇਰੀ ਗੱਲ ਸੁਣ।
ਬਾਈ,
ਨਾ ਨਾ ਨਾ
ਯਾਰ ਰੱਜੂ ਤੇ ਗੱਲ ਗਲਤ ਯਾਰ।
ਪਰਚੀ ਦੀ ਤਾਂ ਗੱਲ ਹੀ ਨਹੀਂ ਹੋਈ ਬਾਈ, ਜਦੋਂ 19,000 ਰੁਪਇਆ ਲਾਇਆ।
ਬਾਈ, ਪਰਚੀ ਦੀ ਗੱਲ ਹੋਈ ਹੈ।
ਪਰਚੀ ਵਾਸਤੇ ਤੈਨੂੰ ਪਹਿਲੇ ਕਿਹਾ ਵੀਰ ਮੇਰਾ, ਰੋਜ਼ ਦੇ ਅਸੀਂ ਵੀ ਰੋਜ਼ ਦੇ ਗਾਹਕ ਹੈ, ਤੂੰ
ਪਰਚੀ ਤਾਂ ਅਸੀਂ 18 ਲਾਇਆ ਉਦੋਂ ਵੀ ਤੈਨੂੰ ਕਿਹਾ।
ਕਰਾ ਦੂਗਾ, ਕਰਾ ਦੂਗਾ।
ਇਹਨੇ ਪੁੱਛ ਲਈ।
16.5 ਜੀ, 17,
17.5।
17.5।
ਚੱਲ ਛੱਡ।
ਕਿੰਨੇ ਕਹਿੰਦੇ ਬਾਈ? 40,000।
ਇੱਧਰ ਨੂੰ ਹੋ ਜਾ।
ਉਹ 18 ਦੀ ਦੇਣੀ ਹੈ, 18.5। 19 ਦੀ ਦੇਣੀ ਹੈ। ਆ ਚੱਲੀਏ, ਹੋਰ ਕੋਈ ਕਸਰ ਕੱਢਾਂ?
ਇੱਧਰ ਆਈ ਬੇਟਾ।
ਨਾ ਯਾਰ ਹੁਣ
ਪੂਰੀ 20 ਦੀ ਮੱਲ
ਨਾ ਬਈ ਨਾ, ਹੁਣ ਨਹੀਂ।
ਹੈ? ਉਹ ਤਾਂ ਤੇਰੀ ਮਰਜ਼ੀ ਹੈ ਭਰਾਵਾ। ਹੈ
ਕੋਈ ਨੀ, ਹੋਰ ਵੇਖ ਲੈਂਦੇ ਆ।
ਆਜੋ ਹੋਰ ਵੇਖ ਲੈਣਾ।
ਚੱਲ ਚੱਲ ਇਹ ਲੈ।
ਬੋਕ ਲੈ ਦੇ ਇੱਕ।
ਕੋਈ ਨਹੀਂ, ਜ਼ਰੂਰ ਜਾਣ ਦਿਓ, ਆਪਣੀ ਵੀ ਲੱਗ ਰਹੀ ਹੈ ਗੱਡੀ ਇੱਧਰ। ਆਪਾਂ ਕਿਹੜਾ ਇਹਨਾਂ ਨੂੰ ਐਂ ਥੋੜਾ ਸਿੱਟ ਕੇ ਆਣੀਆਂ ਨੇ।
ਨਹੀਂ ਸਿੱਟਦਾ ਤਾਂ ਕੋਈ ਨਹੀਂ, ਤੁਹਾਨੂੰ ਕੋਈ ਨਹੀਂ ਸੁਣਨਾ ਛੱਡਦਾ।
ਫੇਰ
ਉਹ ਤਾਂ 2 ਰੁਪਈਆਂ ਦੀ ਐ ਵੀ ਚੱਲ ਕਿਸੇ ਦੇ 2 ਰੁਪਈਏ ਬਣ ਜਾਣ, ਸਾਡੇ ਵੀ ਬਣ ਜਾਣ।
ਗੱਡੀ ਆਪਣੀ ਘਰ ਦੀ, ਆਪਣੀ ਕਿਹੜਾ ਕਿਰਾਏ ਤੇ ਕਰਕੇ ਆਏ ਆ, ਵਾਪਸ ਪਾ ਕੇ ਆਣੀ ਹੈ।
ਕਿਉਂ ਜੀ?
ਆਹ ਗੱਲ ਨਾ ਕਹੋ ਨਾ, ਉਹਨਾਂ ਦਾ ਮਾਲ ਪੂਰਾ ਆ ਗਿਆ, ਜਿਹੜਾ ਗੱਲ ਕਰਨੀ ਉਹ ਕਰੋ ਨਾ।
ਮਾਲ ਤਾਂ ਲੈ ਲਿਆ ਫਿਰ ਇਹ
ਹਾਂ, ਉਹ ਗੱਲ ਕਰੋ ਤੁਸੀਂ ਵੀ ਗੱਡੀ ਲੱਗ ਰਹੀ ਆ, ਉਹ ਕੋਈ ਚੱਕਰ ਨਹੀਂ, ਆਪਾਂ ਚਾਹੇ ਉਹਨਾਂ ਨੂੰ 10 ਲੈ ਲਈ ਨਾ, ਆਪਣਾ ਮਾਲ ਆਪਣੇ ਕੋਲ ਹੈਗਾ।
ਮਾਲ ਤਾਂ ਲੈ ਲਿਆ ਇਹਨਾਂ ਨੇ, 8 ਬੱਕਰੀਆਂ ਲੈ ਲਈਆਂ।
ਤੁਸੀਂ ਜਿਹੜਾ ਗੱਲ ਕਰਨੀ ਉਹ ਕਰੋ।
40,000 ਲਾਇਆ, ਕੋਈ 5-700 ਹਜ਼ਾਰ ਦੀ ਕਮੀ ਤੇ
ਨਹੀਂ ਕੋਈ ਜਿਹੜੇ ਪਹਿਲਾਂ ਨਾ ਲਾ ਗਏ ਸੀ।
ਹਾਂ
ਅੱਛਾ, ਉਹ ਤਾਂ ਥਣ ਚੜਿਆ ਨਹੀਂ ਹੋਇਆ ਸੀ ਇੱਕ। ਦੇਖ ਲਓ, ਬਾਕੀ ਆਪਣੇ ਚੈੱਕ ਕਰਕੇ ਦੇਖ ਲਓ।
ਯਾਰ, ਤੂੰ ਤਾਂ ਹੁਣ ਸ਼ਰਤਾਂ ਤੇ ਆ ਗਿਆ, ਸ਼ਰਤਾਂ ਲਾਉਣ। ਅਗਲੇ ਦਾ ਥਣ ਚੜਿਆ ਹੋਇਆ ਕੋਈ ਨਹੀਂ ਜੀ, ਉਹਨਾਂ ਨੂੰ ਮੈਂ ਲਿਆਇਆ ਦੁਬਾਰੇ ਗੇੜਾ ਦੇ ਕੇ।
ਕੋਈ ਨਹੀਂ, ਫੇਰ
ਤੂੰ ਗੱਲਾਂ ਕਿਹੜੀਆਂ ਕਰਦਾ? ਥਣ ਉਹਨਾਂ ਨੂੰ ਕਹਿ ਕੇ ਆਇਆ ਵੀ ਚੜਿਆ ਹੋਇਆ ਤੇਲ ਤੱਪਾ ਦੇ ਲਿਓ, ਉਤਰੇਊਗਾ ਦੂਏ ਸੂਏ।
ਰੇਟ ਲਾ ਫਿਰ
ਦੁਬਾਰਾ ਸੋ ਕੀ ਥਾਣਾ ਉੱਥੇ ਬਰਾਬਰ ਕਰ ਜਾਂਦੀ
ਰੇਟ ਲਾ ਲਓ, ਲੈ ਜਾਓ।
ਹੁਣ ਤੂੰ ਤਾਂ ਸਾਡੇ ਨਾਲ ਲੜਾਈਆਂ ਲੱਗ ਗਿਆ ਕਰਨ।
ਨਹੀਂ ਨਹੀਂ, ਕੋਈ ਗੱਲ ਨਹੀਂ, ਜਵਾਕ
ਤੂੰ ਬੱਕਰੀ ਵੇਚਣ ਵਾਲੀ ਗੱਲ ਕਰ, ਅਸੀਂ ਤਾਂ ਬੱਕਰੀ ਨਹੀਂ ਲੈਣੀ, ਤੇਰੀ ਦਬਾਉਣੀ ਹੈ।
ਲਾਓ ਰੇਟ ਲਾ, ਫਿਰ ਰੇਟ ਲਾਓ ਤੇ ਲੈ ਜਾਓ ਆਪਣਾ, ਇਹਨੂੰ ਕਿਹੜਾ ਆਪਾਂ ਘਰੇ ਪਾਲਣੀ ਆ।
ਰੇਟ ਜੇ ਤੂੰ ਹੁਣ ਰੱਬ ਦਾ ਮੁੱਲ ਮੰਗੇਗਾ, ਅਸੀਂ ਕਿੱਥੋਂ ਦੇਵਾਂਗੇ?
ਕਿੰਨੇ ਕਹੇ ਨੇ, ਤੂੰ ਕਿੰਨਾ ਮੰਗਿਆ?
ਮੈਂ ਤਾਂ ਕੁਛ ਨਹੀਂ ਕਿਹਾ ਪਹਿਲਾਂ ਉਹ ਜਿਹੜਾ ਲਾ ਕੇ ਗਏ ਸੀ 45, ਮੈਂ ਤਾਂ ਕੁਛ ਨਹੀਂ ਕਿਹਾ।
ਬਾਹਰ ਆ ਜਾ, ਤਸੱਲੀ ਕਰ ਲੈ। ਹਾਂ, ਖੜਾ ਹੈ ਉੱਥੇ।
ਇਹ ਥਣ ਕੋਈ ਚੱਕਰ ਨਹੀਂ ਬਾਈ, ਇਹਦਾ ਸੇਵਾ ਨਾਲ ਹੋਰ ਸਾਰਾ ਕੁਝ
ਓਏ ਇਹਨਾਂ ਨੂੰ ਮੈਂ ਹੀ ਕਹਿ ਕੇ ਲਿਆ ਵੀ ਤੇਲ ਤੂਲ ਦੇ ਦਿਓ, ਆ ਜਾਊਗਾ।
ਥਾਣਾ ਕਰਨ ਦਾਣਾ ਪਾ ਕੇ 3.5 ਲੀਟਰ ਦੀ ਗਰੰਟੀ ਦੇਣਾ, ਵਾਪਸ ਛੱਡ ਦੀ ਪੈਸੇ ਜਾਂ ਬੱਕਰੀ ਪੈਸੇ ਉਹਨਾਂ ਦੀ ਫ੍ਰੀ ਲੈ ਜੀ।
ਓਏ ਫਿਰ ਤਾਂ ਆਵੇ ਨਾ ਆਵੇ, ਤੈਨੂੰ ਤਾਂ ਕੋਈ ਚੱਕਰ ਨਹੀਂ, ਜਦ ਵਿਕੇਗਾ ਹੀ।
ਨਹੀਂ ਗੱਲ ਕਰੀ ਜਾਣਾ ਤੈਨੂੰ ਯਾਰ, ਗਰੰਟੀ ਦਿੰਨੇ ਚੀਜ਼ ਦੀ ਵਾਪਸ।
ਉਹ ਤਾਂ ਅਗਲਾ ਹੁਣੀ ਦੇਖੂਗਾ। ਮੈਨੂੰ ਸਾਈਡ ਚੋਂ ਕੇ ਦੱਸ ਯਾਰ ਕੀ ਗੱਲ। ਉਰੇ ਉਰੇ ਆ।
ਸਹੀ ਗੱਲ ਹੈ।
ਹਾਂ ਭਰਾ, ਕੀ ਮੰਗਦਾ?
ਇਹਦਾ ਜੀ, ਇਹਦਾ 35,000।
ਹਾਂ, 35 ਮੰਗਦਾ ਜੀ। ਤੁਸੀਂ ਵੀ ਲਾਓ ਕੁਛ।
ਨਾ ਕੀ ਲਾਈਏ ਫਿਰ ਉਹੀ ਗੱਲ ਹੋਈ। ਤੇ ਕੱਚਾ ਫਿਰ ਕੀ ਲਾਣਾ ਆਪਾਂ ਨੂੰ?
ਕੱਚਾ ਲਾ ਦੇ।
ਲੈ ਜਾਓ ਯਾਰ, ਹੋਰ ਦੱਸੋ ਯਾਰ ਤੁਸੀਂ।
ਲੈ ਪੰਜ ਘੱਟ ਗਿਆ ਅਗਲਾ।
ਹੋਰ ਇੱਕ ਦੋ ਸੱਟਾ ਹੋਰ ਮਾਰ, ਫਿਰ ਸੌਦਾ ਕਰਾਂਗਾ।
ਹੈਲੋ।
ਦੋ ਕੁ ਵਾਰੀ ਹੋਰ ਘੱਟ, ਫਿਰ ਸੌਦਾ ਕਰਾਂਗਾ।